ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਸਵੇਰੀਓਂ ਆਪਾਂ ਕੰਮ ਸ਼ੁਰੂ ਕਰ ਦਿੰਦੇ ਹਾਂ। ਇੱਧਰ ਲਗਾ ਦਿੰਦੇ ਹਾਂ ਮਸ਼ੀਨ। ਤੇ ਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਚਾਹ। ਤੇ ਇਹ ਦੁੱਧ ਮਿਲ ਲਿਆ ਇਹਨਾਂ ਨੇ, ਇਹ ਜਾਣ ਕੇ ਆਪਦਾ ਦੁੱਧ ਪਾਉਣਾ। ਤੇ ਆਪਾਂ ਜਿਹੜੇ ਇੱਕ ਦੋ ਕੰਮ ਨੇ, ਨਾਲੇ ਤਾਂ ਉਹ ਕਰ ਲੈਣੇ ਆ, ਨਾਲੇ ਤਾਂ ਚਾਹ ਬਣਾ ਲੈਣੇ ਆ, ਨਾਲੇ ਕੱਪੜੇ ਸੁੱਕਣੇ ਪਾਏ ਆਉਣੇ ਆ ਚਿੱਟੇ ਧੋ ਕੇ ਜਿਹੜੇ ਚੌਤੇ।
ਬੂਹਾ ਖੁੱਲ੍ਹਾ ਹੈ।
ਮਾੜਾ ਜਿਹਾ ਠੀਕ ਆ, ਤੁਰਿਆ ਨਹੀਂ। ਅੱਗ ਤੋਂ ਨਹੀਂ ਜਮਾਂ ਹੀ ਡਰ ਲੱਗਦਾ, ਦੇਖ ਲਾ। ਹੁਣ ਧੂੰਆਂ ਪੈ ਧੂੰਆਂ ਪੈ ਗਿਆ ਅੱਖਾਂ 'ਚ, ਹੁਣ ਪਤਾ ਲੱਗਦਾ। ਲੋ ਜੀ, ਤੇ ਆਪਣਾ ਦੁੱਧ ਪਾਉਣ, ਹੁਣ ਕੱਪੜੇ ਪਾਉਣੇ ਨੇ ਸੁੱਕਣੇ। ਤੇ ਦਾਲ ਮੈਂ ਪਹਿਲਾਂ ਧਰ ਗਈ ਸੀਗੀ, ਨਿਬੇੜ ਗਈ ਸੀਗੀ ਪਹਿਲਾਂ, ਇੰਨੇ ਦੁੱਧ ਮਿਣਦੇ ਸੀਗੇ, ਫਿਰ ਮੈਂ ਚਾਹ ਵਾਲਾ ਬੰਦ ਕਰਿਆ ਤੇ ਦਾਲ ਧਰਤੀ। ਦਾਲ ਆਪਣੀ ਰਿੱਝ ਰਹੀ ਆ ਵਧੀਆ। ਦਾਲ ਅੱਜ ਧਰੀ ਆ ਮੂੰਗੀ ਦੀ। ਫਿਰ ਕੱਪੜਾ ਲੀੜਾ ਧੋ ਧਵਾਈ ਕਰਾਂਗੇ। ਤੇ ਲੋ ਜੀ, ਚਿੱਟੇ ਕੱਪੜੇ ਸੁੱਕਣੇ ਪਾ ਤੇ ਇੱਧਰ ਉਹ ਵੀ ਧੋ ਰਹੇ ਆ, ਭੈਣ ਆਈ ਵੀ ਆ ਕੱਪੜੇ ਧੋਣ ਵਾਲੀ। ਤੇ ਜਾਨੂੰ ਕੱਪੜੇ ਧੋਏ, ਜਾਨੂੰ ਦੁੱਧ ਪਾ ਕੇ ਵੀ ਆ ਗਏ। ਮੈਂ ਤਾਂ ਸੁੱਕਣੇ ਹੀ ਪਾਏ ਨੇ ਹਲੇ, ਅੱਜ ਬੜੀ ਛੇਤੀ ਆਏ ਨੇ। ਤੇ ਇੱਧਰ ਧਰ ਲਿਆ ਮੈਂ ਤੜਕਾ। ਇੰਨੇ ਮੈਂ ਕਿਹਾ ਤੜਕਾ ਭੁੰਨ ਲੈਂਦੀ ਹਾਂ, ਰੋਟੀ ਤਾਂ ਹਲੇ ਲਾ ਨਹੀਂ ਸਕਦੇ। ਉਹਦਾ ਪਿੱਲੇ ਵਾਂਗ ਰੇਸੇ ਬਹੁਤ ਜਾਂਦਾ ਹੋ ਜਾਂਦਾ।
ਕੌਣ?
ਤੇਰਾ ਭਾਈ ਕੱਖ ਵੱਢਣ ਗਏ ਨੇ ਮੈਨੂੰ ਲੱਗਦਾ। ਇੰਨਾ ਟਾਈਮ ਦੁੱਧ ਨੂੰ ਅੱਜ ਗੱਲਾਂ ਲੱਗ ਗਈ
ਟਾਈਮ ਲੱਗ ਗਿਆ।
ਬੇਬੇ ਕੋਲ ਹੈ।
ਨਾ, ਉਹ ਮੈਂ ਖੜਿਆ ਤਾਂ ਨਹੀਂ ਇੰਨਾ ਟਾਈਮ ਮੈਂ।
ਮੈਂ ਇੰਨੇ ਕੱਪੜੇ ਧੋਤੇ, ਹੋਰ ਕਮਰਾ ਝਾੜਤਾ, ਟਾਕੀ ਪਰਲੀ ਟਾਕੀ ਰਹਿ ਗਈ ਇੱਧਰ ਡੰਗਰਾਂ ਵਾਲੇ ਕੰਨੀ ਦੀ, ਉਹ ਫਿਰ ਮੈਂ ਕਿਹਾ ਬਾਹਰੋਂ ਝਾੜ ਕੇ ਫੇਰ ਝਾੜਾਂਗੇ ਜਦੋਂ ਡੰਗਰਾਂ 'ਚ ਜਾਓਗੇ। ਕੱਪੜੇ ਧੋ ਕੇ ਸੁੱਕਣੇ ਪਾ ਤੇ ਦਾਲ ਦੇਖ ਆਈ, ਇੰਨੇ ਦਾ ਕੰਮ ਕਰ ਲਏ, ਚਾਹ ਬਣਾ ਲਈ, ਪੀ ਲਈ, ਭਾਂਡੇ ਮਾਂਜ ਤੇ ਉਹ ਕਿੰਨੀਆਂ ਆਹ ਰਹਿ ਗਈਆਂ ਹੁਣ ਆਹ ਦੂਏ ਸਿੱਟਣੇ ਨੇ। ਤੇ ਲੋ ਜੀ, ਕੱਪੜੇ ਪਾਏ ਆਈ, ਪੱਗਾਂ ਸੁੱਕਣੀਆਂ ਪਾਏ ਆਈਆਂ ਤੇ ਚਿੱਟੇ ਕੱਪੜੇ ਪਾਏ ਆਈ। ਇੰਨੇ ਇੰਨੇ ਸੁੱਕਣਗੇ ਤੇ ਤੜਕਾ ਭੁੰਨਤਾ, ਦਾਲ ਆਪਾਂ ਨੇ ਧਰਤੀ, ਇੰਨੇ ਕੰਮ ਕਰਤੇ। ਤੇ ਹੁਣ ਹੋਰ ਕੱਪੜੇ ਜਿਹੇ ਇਹ ਪਾ ਤੇ ਇਹ ਵੀ ਚਾਦਰ ਵੀ ਧੋ ਦੇਣੀ ਆ, ਮੇਰੇ ਦਾਲ ਲੈਣ ਵਾਲੀ ਆ, ਮੈਂ ਦਾਲ ਹੀ ਲੈਂਦੀ ਹਾਂ। ਤੇ ਲੋ ਜੀ, ਹੁਣ ਇੱਧਰਲੀ ਟਾਕੀ ਤਾਂ ਝਾੜਤੀ ਸੀਗੀ ਖੱਬੇ ਪਾਸੇ ਵਾਲੀ ਆਪਾਂ ਨੇ, ਇੱਧਰਲੀ ਨਹੀਂ ਝਾੜੀ ਸੀਗੀ। ਇੱਧਰ ਇਹ ਬਾਹਰੋਂ ਡੰਗਰਾਂ ਕੰਨੀਓ ਝਾੜਨੀ ਸੀਗੀ, ਪੱਤੇ ਪੁੱਤੇ ਫਸੇ ਪਏ ਸੀਗੇ, ਉਹਦੇ ਕਰਕੇ ਫਿਰ ਮੈਂ ਸੜ ਗਈ ਸੀਗੀ, ਧਰ ਗਈ ਸੀਗੀ ਇੱਥੇ ਝਾੜੂ। ਤੇ ਲੋ ਜੀ, ਇਹਨਾਂ ਨੇ ਬਾਹਰੋਂ ਝਾੜਤੀ, ਮਤਲਬ ਉਹ ਪੱਤੇ ਪੁੱਤੇ ਫਸੇ ਪਏ ਸੀਗੇ, ਕੱਢਤੇ ਮੱਝਾਂ 'ਚੋਂ।
ਅਤੇ ਫਿਰ ਹੁਣ ਮੈਂ ਅੰਦਰੋਂ ਝਾੜ ਕੇ ਸਵਾਰ ਕੇ ਸਾਫ਼ ਕਰ ਦੇਣੀ ਆ ਅਤੇ ਫਿਰ ਟਾਕੀਆਂ ਲਾ ਦੂੰਗੀ। ਉਂਝ ਤਾਂ ਹੁਣ ਰੋ ਦੋ ਵਾਰੀ ਤਾਂ ਮੈਂ ਝਾੜਤਾ, ਹੁਣ ਤੀਜੀ ਵਾਰੀ ਝਾੜਦੀ ਹਾਂ। ਅਤੇ ਗਰਦ ਤੂੜੀ ਧਾੜ ਆ ਜਾਂਦੀ ਹੈ ਹਨੇਰੀ। ਅਤੇ ਲਓ ਜੀ, ਅੱਜ ਫਿਰ ਹੁਣ ਦਰਵਾਜ਼ਾ ਲਾ ਦੂੰਗੀ ਫਿਰ ਮੈਂ। ਹੁਣ ਪੱਖਾ ਤਾਂ ਲਾਉਣਾ ਹੀ ਆ, ਖੋਲ੍ਹਦੇ ਤਾਂ ਹੈ ਨਹੀਂ। ਹੁਣ ਬਾਹਰੋਂ ਤੂੜੀ ਆਉਂਦੀ ਸੀਗੀ, ਇਹਦੇ ਕਰਕੇ ਸਾਫ਼ ਕਰ ਦੂੰਗੀ ਮੈਂ ਸਵਾਰ ਕੇ, ਅਤੇ ਸਾਫ਼ ਕਰਕੇ ਫਿਰ ਟਾਕੀਆਂ ਲਾ ਦਿਆ ਕਰੂੰਗੀ। ਫਿਰ ਹੁਣ ਤੂੜੀ ਨਹੀਂ ਆਊਗੀ, ਤੂੜੀ ਵੀ ਢਕੀ ਗਈ ਆਪਣੀ ਅਤੇ ਬਾਹਰੋਂ ਵੀ ਝਾੜਿਆ ਗਿਆ ਮੱਝਾਂ 'ਚੋਂ। ਹੁਣ ਇਹ ਮੱਝਾਂ ਨਵਾਉਣਗੇ ਸ਼ਾਇਦ, ਫਿਰ ਇਹਨਾਂ ਨੂੰ ਕਹਿ ਦੂੰਗੀ ਬਾਹਰੋਂ ਧੋ ਦੇਣਗੇ ਪੈਪ ਨਾਲ ਅਤੇ ਮੈਂ ਅੰਦਰੋਂ ਧੋ ਦੂੰਗੀ, ਸਾਫ਼ ਕਰ ਦੂੰਗੀ, ਫਿਰ ਤੂੜੀ ਜੀ ਗਰਦ ਸਾਫ਼ ਹੋ ਜੂਗੀ। ਅਤੇ ਲਓ ਜੀ, ਅਤੇ ਛੋਟੇ ਝਾੜੂ ਨਾਲ ਝਾੜ ਕੇ ਹੁਣ ਇਹ ਨਵੇਂ ਨਾਲ ਝਾੜ ਦੇਣੀ, ਉਹ ਟੁੱਟ ਗਿਆ ਪੈਸੇ ਉਹਦੇ ਨਾਲ ਝਾੜ ਦੇਣੀ, ਫਿਰ ਨਹੀਂ ਇਹ ਵੀ ਟੁੱਟ ਜੂਗਾ ਨਵਾਂ ਝਾੜੂ। ਇਹਦੇ ਨਾਲ ਸਾਫ਼ ਕਰਤਾ ਅਤੇ ਹੁਣ ਇਹ ਸੁੰਬਰਦਾ ਨਹੀਂ, ਇਹਦੇ ਨੂੰ ਸਾਫ਼ ਕਰਕੇ ਝਾੜ ਕੇ। ਇੱਧਰਲੀ ਟਾਕੀ ਆਪਾਂ ਝਾੜਤੀ, ਸਵਾਰਤੀ, ਸੀਸਾ ਝਾੜਤਾ, ਜਾਲੀਆਂ ਝਾੜਤੀਆਂ ਅਤੇ ਟਾਕੀ ਲਗਾਤੀ ਇੱਧਰ, ਬੰਦ ਹੀ ਕਰਤੀ ਮੈਂ ਵੀ ਗਰਦ ਗੁਰਦ ਤੋਂ ਇੱਧਰੋਂ ਹੁਣ ਇੱਥੇ ਹਵਾ 'ਚ ਤਾਂ ਕਿਸੇ ਨੇ ਬੈਠਣਾ ਨਹੀਂ ਹੈਗਾ, ਇਹਦੇ ਕਰਕੇ ਫਿਰ ਮੈਂ ਬੰਦ ਹੀ ਕਰਤੀ। ਉੱਧਰ ਹੁਣ ਤਾਂ ਬਹਿੰਦੇ ਹਾਂ ਉੱਧਰ, ਦਿਨ 'ਚ ਵੀ ਪੱਖਾ ਉੱਧਰ ਹੀ ਲਾ ਲੈਂਦੇ ਜੇ ਲਾਉਣਾ, ਮੈਂ ਉਹ ਨਹੀਂ ਲਾਉਂਦੀ ਪੱਖਾ, ਮੈਂ ਇੱਧਰ ਬਹਿ ਜਾਂਦੀ ਹਾਂ ਕਮਰੇ 'ਚ, ਟਾਕੀਆਂ ਖੋਲ੍ਹ ਲੈਂਦੀ ਹਾਂ। ਅਤੇ ਲਓ ਜੀ, ਅੱਜ ਤਾਂ ਆਪਣਾ ਇੱਕਣੇ ਲੰਘੂ ਸਾਰਾ ਦਿਨ, ਦੁਪਹਿਰਾ ਹੀ ਹੋ ਜਾਣਾ ਆਪਾਂ ਨੂੰ। ਅਤੇ ਇੱਧਰੋਂ ਝਾੜ ਕੇ ਸਮਾਰਤੀ, ਹੁਣ ਇੱਥੇ ਲਗਾ ਦੇਣੇ ਆਪਾਂ ਝਾੜੂ ਅਤੇ ਫਿਰ ਜਾਵਾਂਗੇ ਉੱਧਰਲੇ ਕਮਰੇ 'ਚ। ਹੁਣ ਉਹ ਉੱਧਰਲੇ ਕਮਰੇ 'ਚ ਆਪਣਾ ਦਾਣਾ ਦੂਣਾ ਭਿਉਂ ਕੇ ਫਿਰ ਉਹ ਬਾਹਰਲੀ ਸਾਈਡ ਤੋਂ ਮੱਝਾਂ 'ਚੋਂ ਸਾਫ਼ ਕਰ ਦੇਣਗੇ ਅਤੇ ਫਿਰ ਮੱਝਾਂ ਨਵਾਉਣਗੇ ਜੇ ਧੋਣਗੇ। ਮੈਂ ਉਹਨਾਂ ਨੂੰ ਕਿਹਾ ਉੱਧਰ ਨਾ ਹਾਲੇ ਕਰਿਓ ਕੰਮ, ਮੈਂ ਇੱਧਰਲੇ ਕਮਰੇ ਦਾ ਨਿਬੇੜਦਾ। ਫਿਰ ਹੁਣ ਜਦ ਇਹ ਧੋਣਗੇ ਬਾਹਰੋਂ ਪੈਪ ਨਾਲ ਪਾਣੀ ਆ ਜਾਣਾ ਅੰਦਰ, ਜਦੋਂ ਪਾਣੀ ਆਜੂ ਫਿਰ ਕੂੜਾ ਇਕੱਠਾ ਹੋ ਜਾਂਦਾ, ਫਿਰ ਇਹਦੇ ਕਰਕੇ ਹੁਣ ਮੈਂ ਕਿਹਾ ਇੱਧਰਲਾ ਕਮਰਾ ਕਰਦਾ ਪਹਿਲਾਂ ਮੈਂ, ਇੱਧਰਲਾ ਕਰਕੇ। ਅਤੇ ਲੋ ਜੀ, ਨਿਬੜ ਗਿਆ ਆਪਣਾ, ਝਾੜੂ ਲਗਾਤਾ ਇੱਥੇ, ਦੁਬਾਰੇ ਲਗਾਉਂਦੀ ਸੀਗੀ, ਮੈਨੂੰ ਗਰਦ ਜਿਹੀ ਫੇਰ ਲੱਗੀ, ਤੂੜੀ ਜਿਹੀ ਫੇਰ ਆਈ ਜਾਂਦੀ ਆ, ਸਬਰ ਹੀ ਨਹੀਂ ਹੈਗਾ ਮੈਨੂੰ ਵੀ ਵਾਰ ਵਾਰ। ਫਿਰ ਜੇ ਮੈਂ ਝਾੜੂ ਲਾਉਂਦੀ ਹਾਂ ਤਾਂ ਫਿਰ ਮੈਂ ਨਹੀਂ ਪਤਾ ਦੋ ਦੋ ਵਾਰੀ ਲਾਉਂਦੀ ਹਾਂ। ਤੂੜੀ ਆਈ ਜਾਂਦੀ ਆ ਬਿੱਲਾਂ ਵਿੱਚ ਦੀ ਹਲੇ ਵੀ, ਜੇ ਮੀਂਹ ਪੈ ਗਿਆ ਉਦੋਂ ਉਦੋਂ ਹਟੂਗੀ ਫਿਰ ਤੂੜੀ, ਘਟੂਗੀ ਜਦੋਂ ਮੀਂਹ ਪੈ ਗਿਆ। ਖੇਤਾਂ 'ਚ ਮੌਜ ਵੀ ਬੜੀ ਹੈ ਅਤੇ ਧੂੜ ਧੜੱਕਾ ਵੀ ਬਹੁਤ ਆਉਂਦਾ, ਬਹੁਤ ਬੁਰਾ ਹਾਲ ਹੈ। ਅਤੇ ਲੋ ਜੀ, ਹੁਣ ਇਹ ਹੁਣ ਝਾੜੂ ਲਾ ਦਿੰਦੇ ਆਪਾਂ ਉਰੇ। ਇਹ ਝਾੜੂ ਪਹਿਲਾਂ ਮੇਰੇ ਨੀਚੇ ਰੱਖਿਆ ਵਾ ਸੀਗਾ, ਇਹ 'ਚੋਂ ਬੂਰ ਜਿਹਾ ਝੜੀ ਜਾਂਦਾ, ਫਿਰ ਮੈਂ ਹੇਠੋਂ ਸੁੰਬਰੀ ਜਾਂਦੀ ਹਾਂ ਕਈ ਦਿਨ। ਜਦੋਂ ਝਾੜਨ 'ਤੇ ਹਟ ਜਾਂਦਾ ਫਿਰ ਅੰਦਰ ਲਾਉਂਦੀ ਹਾਂ ਇਹਨੂੰ ਮੈਂ ਕਮਰਿਆਂ 'ਚ, ਨਹੀਂ ਫਿਰ ਜਿੰਨਾ ਸੁੰਬਰੀ ਜਾਂਦੇ ਉਨੇ ਕੂੜਾ ਖਿੰਡੀ ਜਾਂਦਾ।
ਹਾਂ ਫੇਰ ਵੀ ਤੱਕਲਾ ਜਾ।
ਫੇਰ ਤਾਂ ਤੂੰ ਉਹ ਡਾਤੀ ਇਹਦਾ ਮੈਂ ਟਾਕੀ।
ਨਾ ਇੱਧਰ ਮਹਾ ਇਹਦਾ।
ਕਿਹੜੀ ਦੂਰੀ? ਖੜ ਜਾ, ਖੜ ਜਾ, ਖੜ ਜਾ। ਲਓ ਜੀ, ਇਹਨਾਂ ਨੇ ਮਾਰਤਾ ਪਾਇਪ, ਪਾਣੀ ਬਾਹਰੋਂ ਤਾਂ ਧੋਤੀਆਂ, ਪਾਣੀ ਆ ਗਿਆ ਸੀਗਾ ਅੰਦਰ। ਮੈਨੂੰ ਕਹਿੰਦੇ ਤੱਕਲਾ ਫੇਰ ਦੇ ਇੱਥੇ, ਉਹ ਬੰਦ ਹੋਈ ਪਈ ਸੀਗੀ, ਉਹਦੇ ਕਰਕੇ ਤੱਕਲਾ ਤਾਂ ਫੇਰ ਤਾਂ ਪਾਣੀ ਅੰਦਰ ਹੀ ਪਾਣੀ ਪਾਣੀ ਹੋ ਗਿਆ ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਪਾਣੀ ਤਾਂ ਹੋ ਹੀ ਗਿਆ, ਹੁਣ ਮੈਂ ਅੰਦਰੋਂ ਵੀ ਧੋਏ ਦਿੰਦੀ ਹਾਂ ਇਹ ਪਾਣੀ ਨਾਲ, ਥੋੜ੍ਹੀਆਂ ਜਿਹੀਆਂ ਟਾਕੀਆਂ ਸਾਫ਼ ਹੋ ਜਾਣਗੀਆਂ ਅਤੇ ਉਹਦੇ ਬਾਅਦ ਫਿਰ ਪੋਚਾ ਲਾ ਦੂੰਗੀ, ਸੁੱਕ ਜੂਗਾ ਚੰਗੀ ਤਰ੍ਹਾਂ, ਸਾਫ਼ ਹੋ ਜੂਗਾ। ਧੋਣ ਨੂੰ ਤਾਂ ਫਿਰ ਪਾਣੀ ਇੰਨਾ ਡੋਲ੍ਹਣਾ ਔਖਾ ਪੈਪ ਨਾਲ, ਫਿਰ ਪਾਣੀ ਕੱਢਣਾ ਔਖਾ। ਐਵੇਂ ਮੈਂ ਪੋਚੇ ਨਾਲ ਸਾਫ਼ ਕਰ ਦੂੰਗੀ, ਦੋ ਤਿੰਨ ਵਾਰ ਲਾ ਦੂੰ। ਇਹ ਬਾਹਰੋਂ ਧੋਤਾ ਇਹਨਾਂ ਨੇ ਪੈਪ ਨਾਲ, ਬੱਜਿਆਂ ਵਾਲੇ ਪੈਪ ਨਾਲ ਲਾ ਕੇ ਬਾਹਰ ਵਧੀਆ, ਅਤੇ ਮੈਂ ਇੱਧਰ ਅੰਦਰੋਂ ਸਾਫ਼ ਕਰ ਦੇਣੀ ਆ ਅਤੇ ਬਾਹਰੋਂ ਕਰਕੇ ਅਤੇ ਟਾਕੀਆਂ ਲਾ ਦੂੰਗੀ, ਪਰਦੇ ਲਾ ਦੂੰਗੀ, ਸਾਫ਼ ਹੋ ਜੂਗਾ ਹੁਣ, ਮੌਜ ਹੈ। ਅਤੇ ਹੁਣ ਦੋ ਦਿਨ ਹੋ ਗਏ, ਇੱਕ ਦਿਨ ਪਹਿਲਾਂ ਝਾੜਿਆ ਸੀਗਾ, ਅੱਜ ਫੇਰ ਝਾੜ ਦੂੰਗੀ। ਗਰਦ ਬਹੁਤ ਸੀਗੀ ਰਾਤ, ਤੂੜੀ ਉੜੀ। ਅਤੇ ਲਓ ਜੀ, ਅੰਦਰੋਂ ਸਾਫ਼ ਕਰਦਾ ਹੁਣ। ਅੱਜ ਕੰਮ ਵੀ ਕਰੇ ਨੇ, ਕੱਪੜੇ ਵੀ ਧੋਣੇ ਨੇ, ਉਹਦੇ ਕਰਕੇ ਪਹਿਲਾਂ ਸਲਾਹ ਨਹੀਂ ਸੀਗੀ, ਮੈਂ ਕਿਹਾ ਚੌਲ ਬਣਾਉਂਗੀ ਫਿਰ ਚਟਣੀ ਨਾਲ ਖਾ ਲਾਂਗੇ। ਫਿਰ ਮੈਂ ਕਿਹਾ ਦਾਲ ਹੀ ਧਰ ਦੇਣੀ ਆ, ਸ਼ਾਮ ਨੂੰ ਵੀ ਫਿਰ ਮੈਨੂੰ ਬਣਾਉਣੀ ਪੈਣੀ ਆ ਦਾਲ। ਹੁਣੇ ਮੈਂ ਹਾਰੇ 'ਚ ਧਰ ਆਈ, ਨਾਲੇ ਤਾਂ ਦਾਲ ਹੋ ਜੂਗੀ, ਨਾਲੇ ਰੋਟੀ ਪੱਕ ਜੂ, ਨਾਲੇ ਆਪਣੇ ਕੱਪੜੇ ਧੋਏ ਜਾਣਗੇ, ਨਾਲੇ ਝਾੜੂ ਪੋਚੇ ਦਾ ਨਿਬੇੜ ਦੇਣੇ ਆ। ਹੁਣ ਲਓ ਜੀ, ਇਹ ਕਮਰਾ ਤਾਂ ਸਾਫ਼ ਹੋ ਜੂਗਾ। ਇੱਧਰ ਨਿਬੇੜਦਾ ਪਹਿਲਾਂ ਮੈਂ, ਪੋਚਾ ਲਗਾ ਦਾਂ ਸਾਰੇ। ਅਤੇ ਪਾਣੀ ਡੁੱਲ ਗਿਆ ਸੀਗਾ ਕਾਫੀ, ਹੁਣ ਤਾਂ ਸੁੱਕ ਜੂਗਾ। ਚਲੋ ਇੱਧਰ ਹਵਾ ਵੀ ਪੈਂਦੀ ਹੈ, ਧੁੱਪ ਵੀ। ਇਹ ਕੈਮਰਾ ਮੇਰਾ ਟੇਢਾ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਅਤੇ ਲਓ ਜੀ, ਜੇ ਤਾਂ ਪੁੱਠੇ ਪਾਸੇ ਧਰਦੀ ਫਿਰ ਤਾਂ ਦਿਖ ਹੀ ਜਾਂਦਾ, ਇਹ ਮੈਨੂੰ ਦਿਖਿਆ ਨਹੀਂ, ਪਤਾ ਹੀ ਨਹੀਂ ਲੱਗਿਆ। ਅਤੇ ਚਲੋ ਜੀ, ਇੱਥੇ ਲਾ ਦੇਣੇ ਆ ਪੋਚਾ। ਉੱਧਰ ਤਾਂ ਲਾ ਤਾ ਸਾਰੇ ਬੈੱਡਾਂ ਦੇ ਕੁੰਜੇ 'ਚ ਉੱਧਰ ਸਮਾਰਤਾ, ਉੱਧਰਲੀਆਂ ਟਾਕੀਆਂ ਲਾਤੀਆਂ, ਉੱਧਰੋਂ ਵੀ ਵੈਸੇ ਗਰਦ ਆਉਂਦੀ ਆ ਅਤੇ ਜੇ ਖੁੱਲ੍ਹੀਆਂ ਰਹਿਣ। ਅਤੇ ਲਓ ਜੀ, ਦਰਵਾਜ਼ੇ ਦੇ ਪਿੱਛੇ ਲਾ ਕੇ ਝਾੜੂ ਪੋਚਾ ਬੈੱਡਾਂ ਨੀਚੇ ਲਾ ਤਾ, ਕੰਮ ਨਿਬੇੜਤਾ। ਅਤੇ ਹੈਗਾ ਤਾਂ ਅੱਜ ਵੈਸੇ ਗਿੱਲਾ ਗਿੱਲਾ ਹੀ ਆ, ਸੁੱਕੀ ਜਾਣਾ, ਹਵਾ ਚੱਲਦੀ ਆ ਵਧੀਆ ਇੱਧਰੋਂ, ਟਾਕੀਆਂ ਵਿੱਚ ਦੀ ਹਵਾ ਆਈ ਜਾਊਗੀ ਅਤੇ ਸੁੱਕ ਜੂਗਾ ਵਧੀਆ। ਇੱਥੇ ਵੀ ਲਾ ਦੇਣੀ ਆ ਬਾਥਰੂਮ ਦੇ ਅੱਗੇ ਲਗਾ ਕੇ। ਹੁਣ ਚੱਲਦੇ ਹਾਂ ਆਪਾਂ ਦੂਜੇ ਕਮਰੇ 'ਚ। ਅਤੇ ਲਓ ਜੀ, ਹੁਣ ਆ ਗਏ ਇੱਧਰਲੇ ਕਮਰੇ 'ਚ, ਇਹ ਵੀ ਝਾੜਦੀ ਹੈ, ਮੈਂ ਅੰਦਰੋਂ ਝਾੜਦਾ। ਹੁਣ ਤੂੜੀ ਤਾੜੀ ਬਹੁਤ ਫੇਰ ਆ ਗਈ, ਉੱਦਣ ਵੀ ਝਾੜਿਆ ਸੀਗਾ, ਅੱਜ ਫੇਰ ਹਵਾ ਨਾਲ। ਫਿਰ ਇਹ ਬਾਹਰੋਂ ਪੈਪ ਨਾਲ ਪਾਣੀ ਮਾਰ ਦੇਣਗੇ ਇਹ ਕਮਰੇ 'ਚ ਵੀ, ਟਾਕੀਆਂ ਦੇ ਗਰਦ ਦਬ ਜੂਗੀ। ਮੈਂ ਕਹਿੰਦੀ ਹਾਂ ਵੀ ਇਹ ਕਮਰੇ ਦੀ ਟਾਕੀ ਤਾਂ ਸਾਫ਼ ਕਰਕੇ ਇੱਥੇ ਬੰਦ ਏ ਕਰ ਦੂੰ, ਕੱਪੜਾ ਲਾ ਦੂੰ ਇੱਥੇ ਅੰਦਰ ਦੀ, ਚਾਹੇ ਬਾਹਰ ਦੀ ਥੈਲਾ ਲਵਾ ਦੇਵਾਂ ਗਰਦ ਤੋਂ। ਇਹ ਤਾਂ ਖੋਲ੍ਹਦੇ ਹੀ ਨਹੀਂ ਹੈਗੇ ਆਪਾਂ ਟਾਕੀਆਂ ਇੰਨੀਆਂ ਇੱਧਰ ਹੁਣ ਏ ਸੀ ਵਾਲੇ ਕਮਰੇ 'ਚ ਅਤੇ ਲਾਉਂਦੇ ਨਹੀਂ ਹੈਗੇ, ਖੋਲ੍ਹਦੇ ਨਹੀਂ। ਮੈਂ ਤਾਂ ਵੈਸੇ ਖੋਲ੍ਹ ਲੈਂਦੀ ਹਾਂ ਜਦੋਂ ਪੋਚਾ ਲਾਉਂਦੀ ਹਾਂ, ਫਿਰ ਇਹ ਤਾਂ ਖੋਲ੍ਹਦੇ ਨਹੀਂ ਹੁਣ, ਫਿਰ ਖੋਲ੍ਹਣ ਵੀ ਨਹੀਂ ਦਿੰਦੇ, ਕਹਿ ਦਿੰਦੇ ਨੇ ਕਮਰਾ ਠੰਡਾ ਲੱਗੀ ਰਹਿਣ ਦੇ, ਠੰਡਾ ਰਹਿੰਦਾ ਇਹ ਕਮਰਾ। ਉਂਝ ਵੀ ਅੰਦਰ ਆ ਗਿਆ ਅਤੇ ਏ ਸੀ ਕਰਕੇ ਵੀ ਫਿਰ ਠੰਡਾ ਹੋ ਜਾਂਦਾ।
ਦਿਨ 'ਚ ਇਹ 'ਚ ਘੱਟ ਖੋਲ੍ਹਦੇ ਹਾਂ, ਦਿਨ 'ਚ ਬਹਿ ਜਾਂਦੇ ਹਾਂ ਫਿਰ ਇੱਥੇ ਆ ਕੇ। ਅਤੇ ਲਓ ਜੀ, ਮਸ਼ੀਨ ਲਗਾਤੀ, ਉਹ ਮੈਂ ਕੱਪੜਾ ਧੋਤਾ ਸੀਗਾ ਉੱਦਣ, ਧੋ ਕੇ ਸਮਾਰ ਕੇ ਸਾਫ਼ ਕਰਤੇ, ਖੂੰਜੇ 'ਚ ਲਗਾਤੀ। ਅਤੇ ਇੱਥੇ ਗਰਦ ਨਹੀਂ ਪੈਂਦੀ, ਜੇ ਕੋਈ ਕੱਪੜਾ ਲੀੜਾ ਸਿਉਂਦੇ ਹਾਂ ਤਾਂ ਇੱਥੋਂ ਕੱਢ ਲਾਂਗੇ ਫਿਰ, ਨਹੀਂ ਚਲੋ ਇੱਥੇ ਖੂੰਜੇ 'ਤੇ ਵਧੀਆ।
ਮੈਂ ਉੱਦਣ ਨਾਲੇ ਧੋ ਝਾੜਿਆ ਸੀ, ਗਰਦੇ ਗਰਦ ਹੋ ਗਈ।
ਮਾੜੀ ਜਿਹੀ ਪੇਟ ਜੀ ਫੇਰਦੀ ਹੈ।
ਹਾਂ।
ਫਿਰ ਉੱਪਰੋਂ ਪਾ ਇਹਦੇ ਨਾਲ ਡੱਬੇ ਨਾਲੇ ਹੋਊ ਪਾਣੀ ਤਾਂ।
ਟੈਂਕੀ ਭਰ ਲਾ, ਮੈਂ ਚਲਾ ਦਨੀ ਆ।
ਟੈਂਕੀ ਦਾ ਫੁੱਲ ਹੈ, ਟੈਂਕੀ ਨਾਲ ਤਾਂ
ਆ ਇਹਦੇ ਤੇ ਖੜ ਕੇ ਵੱਜਦਾ ਖੁੱਲੀ ਤੇ ਮੈਂ ਭਰਾ ਧੋਣੀ ਅੱਗੇ ਖੁੱਲੀ ਤੇ ਖੜ ਕੇ ਖੁੱਲੀ
ਫੇਰਦਾ। ਪਰ ਉਧਰ ਮੱਛਰਦਾਨੀ ਲੱਗੀ ਹੋਈ ਆ ਤਾਂ।
ਖੁੱਲੀ ਤੇ ਖੜ ਕੇ ਹੁੰਦਾ ਇਹ ਕਿੱਥੇ ਉਹ ਹੈ, ਉਹ ਕਰਦੀ ਆ ਮੈਂ ਬਸ ਸੁੰਬਰਦਾ।
ਟੈਂਕੀ ਤਾਂ ਭਰੀ ਹੋਈ ਆ।
ਮੈਂ ਹੇਠਾਂ ਝਾੜੂ ਲਾ ਲਾਂ ਮਾੜਾ ਜਿਹਾ। ਚਲ ਇੱਧਰ ਨੂੰ ਕੱਢ ਦੂੰਗੀ। ਇੱਧਰ ਇੱਧਰ ਆਹ ਕਰਤਾ ਬਾਹਰ ਬਾਹਰ
ਬਾਹਰ ਤਾਂ ਹਾਲੇ ਕਰਨਾ।
ਫਿਰ ਇਕੱਠੇ ਹੀ ਵੱਜੂ ਪਾਣੀ ਪਹਿਲਾਂ ਬਾਹਰ।
ਤੇ ਲਓ ਜੀ, ਇਹਨਾਂ ਨੇ ਪਾਈਪ ਨਾਲ ਨਾਲੇ ਤਾਂ ਟਾਕੀਆਂ ਧੋਤੀਆਂ, ਨਾਲੇ ਦਰਵਾਜ਼ੇ ਧੋਤੇ, ਜਾਲੀ ਵਾਲਾ ਗੇਟ ਇਹ। ਮੈਂ ਲਗਾਤਾ ਪੋਚਾ, ਸਾਰੇ ਸਾਫ਼ ਕਰਤਾ ਇੱਥੇ, ਪੋਚਾ ਲਗਾਤਾ। ਪੋਚਾ ਲਗਾ ਕੇ ਹੁਣ ਇੱਥੇ ਪਾਣੀ ਜ਼ਿਆਦਾ ਖੜ੍ਹਾ ਸੀਗਾ, ਮੈਂ ਕਿਹਾ ਦੁਬਾਰੇ ਲਾ ਦੇਣੀ ਆ ਹੁਣ, ਦੁਬਾਰੇ ਫੇਰ ਲਾ ਦੇਣੀ ਆ। ਪੱਖਾ ਲਾਤਾ, ਜ਼ਿਆਦਾ ਗਿੱਲਾ ਗਿੱਲਾ ਸੀਗਾ ਅੱਜ, ਫਿਰ ਦਰਵਾਜ਼ੇ ਲਾ ਦੂੰ, ਸੁੱਕ ਜੂਗਾ ਇਹ ਕਮਰਾ। ਇਹ ਕਮਰਾ ਵੀ ਵੈਸੇ ਮੈਂ ਪੱਖੇ ਲਾਉਂਦੀ ਨਹੀਂ ਹੈਗੀ, ਅਤੇ ਫਿਰ ਅੱਜ ਚਲੋ ਸੁੱਕ ਜੂ, ਗਿੱਲਾ ਜ਼ਿਆਦਾ ਹੋ ਗਿਆ ਅਤੇ ਦਰਵਾਜ਼ਾ ਲਾ ਦਾਂਗੇ। ਇੱਥੇ ਹੁੰਦੀ ਸੀਗੀ ਅੱਗੇ ਮਸ਼ੀਨ, ਹੁਣ ਮਸ਼ੀਨ ਲਗਾਤੀ ਅੰਦਰ ਪੌੜੀਆਂ ਦੇ ਅੱਗੇ। ਇੱਥੇ ਵੀ ਪੋਚਾ ਲਗਾ ਦਾਂ ਸਵਾਰ ਕੇ। ਅਤੇ ਲਓ ਜੀ, ਪੋਚੇ ਲਗਾ ਕੇ ਕੰਮ ਨਿਬੇੜ ਕੇ ਅਤੇ ਹੁਣ ਲੱਗ ਗਈ ਸੀਗੀ ਮੈਂ ਰੋਟੀ। ਅਤੇ ਲਓ ਜੀ, ਮੈਂ ਰੋਟੀਆਂ ਤਾਂ ਲਾ ਲਈਆਂ ਸੀਗੀਆਂ ਆਪਦੀਆਂ, ਕਣਕ ਦੀਆਂ ਅਤੇ ਬੇਟੇ ਦੀਆਂ। ਬੇਟਾ ਵੀ ਲੇਟ ਆ ਸੀਗਾ ਅੱਜ ਉੱਠਿਆ, ਮੈਂ ਵੀ ਫਿਰ ਕੰਮ ਨਿਬੇੜ ਕੇ ਹੀ ਖਾਣੀ ਸੀਗੀ ਅਤੇ ਚਾਹ ਪਾਣੀ ਨਾਲ ਕੁਛ ਖਾ ਲੈਂਦੇ ਹਾਂ। ਲਓ ਜੀ, ਇਹ ਗਏ ਸੀਗੇ ਭੋਗ 'ਤੇ, ਭੱਜ ਗਏ ਭੱਜ ਕੇ ਭੋਗ 'ਤੇ ਜਾ ਆਏ, ਪਿੰਡ 'ਚ ਕਿਸੇ ਦਾ ਭੋਗ ਸੀਗਾ। ਅਤੇ ਹੁਣ ਆ ਕੇ ਕਹਿੰਦੇ ਮੈਂ ਵੀ ਰੋਟੀ ਖਾਊਂ, ਫਿਰ ਮੈਂ ਕਿਹਾ ਮਿੱਸੀਆਂ ਲਾ ਲੈਂਦੀ ਇੱਕ ਦੋ, ਉਂਝ ਤਾਂ ਵਾਧੂ ਨੇ ਰੋਟੀਆਂ, ਫਿਰ ਮਾਣੂਆਂ ਨੂੰ ਵੀ ਪਾ ਦੇਣੀ ਆ ਇੱਕ ਅੱਧੀ, ਦੁਪਹਿਰੇ ਫਿਰ ਚਾਹ ਨਾਲ ਖਾ ਲੈਂਦੇ ਹਾਂ ਜੇ ਖਾਣੀ ਹੁੰਦੀ ਆ। ਸਵੇਰੇ ਹੁਣ ਦਸ ਹੀ ਵੱਜ ਗਏ ਅੱਜ ਤਾਂ ਰੋਟੀ ਨੂੰ, ਬੇਟਾ ਵੀ ਲੇਟ ਉੱਠਿਆ ਅੱਜ, ਬੇਟੇ ਦਾ ਸਰੀਰ ਠੀਕ ਨਹੀਂ ਸੀਗਾ, ਬੁਖਾਰ ਮਾਂਗਾ। ਸਾਢੇ ਦਸ ਹੀ ਵੱਜਣਗੇ ਜਾਨੂੰ ਰੋਟੀ ਲਾਊਂ ਖਾਊਂ। ਇਹ ਵੀ ਮੁੜ ਆਏ।
ਅਤੇ ਭੋਗ 'ਤੇ ਮੱਥਾ ਟੇਕ ਕੇ ਮੁੜ ਆਏ ਬਸ, ਕਹਿੰਦੇ ਮੈਂ ਉੱਧਰ ਗਿਆ ਹੀ ਨਹੀਂ ਹੈਗਾ ਸੰਗਤ ਕਹਿੰਦੀ ਭੋਗ ਤਾਂ ਪੈ ਗਿਆ ਸੀਗਾ। ਮੱਥਾ ਟੇਕ ਕੇ ਫਿਰ ਮੈਂ ਕਿਹਾ ਚਲੋ ਮਿੱਸੀਆਂ ਲਾ ਲੈਣੀਆਂ, ਹਲੇ ਲਾ ਹੀ ਰਹੀ ਸੀਗੀ, ਮੈਂ ਕਿਹਾ ਤਿੰਨ ਮਿੱਸੀਆਂ ਲਾ ਲੈਣੀਆਂ, ਹੁਣ ਖਾ ਲਾਂਗੇ। ਅਤੇ ਦਾਲ ਨਾਲ ਵਧੀਆ ਲੱਗਦੀ ਆ ਵੈਸੇ, ਉਂਝ ਕਣਕ ਦੀਆਂ ਤਾਂ ਮੈਂ ਲਾ ਲਈਆਂ ਸੀਗੀਆਂ, ਬੇਟੇ ਨੇ ਖਾ ਲਈ, ਦੇ ਤੀ ਉਹਨੂੰ, ਉਹਨੇ ਖਾ ਲਈ। ਹੁਣ ਅਸੀਂ ਆਪਦੀਆਂ ਲਾਉਂਦੇ ਹਾਂ ਅਤੇ ਮੈਂ ਵੀ ਹਲੇ ਖਾਣੀ ਆ, ਮੈਂ ਤਾਂ ਹੁਣ ਫਿਰ ਨਹਾ ਕੇ ਹੀ ਖਾਊਂਗੀ। ਚਾਹ ਬਣਾ ਲਾਂ ਹੁਣ ਪਹਿਲਾਂ, ਹਲੇ ਰੋਟੀ ਤਾਂ ਨਿਬੜਿਆ ਨਹੀਂ, ਹੁਣ ਚਾਹ। ਕਹਿੰਦੇ ਹੁਣ ਚਾਹ ਬਣਾ ਨਾਲ ਦੀ ਨਾਲ। ਹੁਣ ਕੱਪੜੇ ਜਿਹੜੇ ਰਹਿ ਗਏ ਸੀਗੇ ਉਹ ਪਾ ਤੇ, ਦੂਜੇ ਜਿਹੜੇ ਧੋ ਕੇ ਸਮਾਰੇ ਕੇ ਲਾ ਲਏ। ਮੈਂ ਵੀਡੀਓ ਬਣਾਈ ਉਹਨੀ, ਟਾਈਮ ਨਹੀਂ ਸੀਗਾ ਮੇਰੇ ਕੋਲ ਫਿਰ ਇੰਨਾ। ਅਤੇ ਹੁਣ ਇਹਨਾਂ ਦੇ ਪਾਤੀਆਂ ਪੈਂਟਾਂ, ਇਹ ਕੰਬਲ ਜਿਹੜਾ ਸੀਗਾ ਇਹ ਧੋ ਕੇ ਸੁੱਕਣਾ ਪਾਤਾ। ਅਤੇ ਲੋ ਜੀ ਹੁਣ ਰੈਸਟ ਕਰਦੇ ਹਾਂ ਆਪਾਂ, ਫਿਰ ਦੇਖਦੇ ਹਾਂ ਕੀ ਬਣਦਾ। ਅਤੇ ਲੋ ਜੀ ਬਾਰਾਂ ਵਜੇ ਚਾਹ ਬਣਾਈ ਸੀ, ਚਾਹ ਬਣਾ ਕੇ ਰੈਸਟ। ਹੁਣ ਜਾਣਾ ਇਹਨਾਂ ਨੇ ਡੰਗਰਾਂ 'ਚ, ਮੱਝਾਂ ਇਹਨਾਂ ਨੇ ਨਵਾਈਆਂ ਨਹੀਂ ਸੀਗੀਆਂ। ਅਤੇ ਮੈਂ ਕਿਹਾ ਚਾਹ ਬਣਾਵਾਂ ਕਿ ਬਨਾਨਾ ਸ਼ੇਕ, ਬੇਟਾ ਕਹਿੰਦਾ ਬਨਾਨਾ ਸ਼ੇਕ ਹੀ ਬਣਾ ਲਾ। ਫਿਰ ਚਲੋ ਜੀ ਮੈਂ ਕਿਹਾ ਬਨਾਨਾ ਸ਼ੇਕ ਹੀ ਬਣਾ ਲੈਂਦੀ ਹਾਂ। ਚਾਹ ਅਸੀਂ ਤਾਂ ਘੱਟੇ ਪੀਂਦੇ ਹਾਂ, ਪਰ ਸਾਡੇ ਸਰਦਾਰ ਸਾਹਿਬ ਤਾਂ ਕਹਿਣਗੇ ਵੀ ਚਾਹ ਬਣਾ। ਚਲੋ ਅਤੇ ਮੱਝਾਂ ਫਿਰ ਸਵੇਰੇ ਨਵਾਈਆਂ ਨਹੀਂ ਗੀਆਂ, ਬੇਟਾ ਨਹੀਂ ਉੱਠਿਆ, ਇਹ ਭੋਗ 'ਤੇ ਚਲੇ ਗਏ। ਆ ਕੇ ਗਿਆਰਾਂ ਵਜੇ ਰੋਟੀ ਖਾ ਕੇ ਫਿਰ ਬਸ ਬੈਠੇ ਰਹੇ, ਗੱਲਾਂ ਗੱਲਾਂ ਗੁੱਲਾਂ ਮਾਰੀ ਗਏ ਬੇਟਾ ਵੀ। ਅਤੇ ਹੁਣ ਦੇਖਦੇ ਨੇ ਜੇ ਜਾਣਗੇ ਉਹ ਵੀ, ਜੇ ਨਵਾਈਆਂ ਗਈਆਂ, ਇਹ ਨਹੀਂ ਪਤਾ ਕਾਏ ਦਿਨ ਲੰਘਣਗੇ, ਕੱਲ੍ਹ ਨੂੰ ਵੀ ਨੰਗਾਉਣ, ਅੱਜ ਵੀ ਨਾ ਨਵਾਉਣ, ਅਤੇ ਟਾਈਮ ਹੀ ਨਾ ਲੱਗੇ। ਅਤੇ ਲੋ ਜੀ ਫਿਰ ਮੈਂ ਹੁਣ ਬਣਾਉਣ ਲੱਗੀ ਸੀਗੀ ਬਨਾਨਾ ਸ਼ੇਕ, ਅਤੇ ਹੁਣ ਇਹਨਾਂ ਨੂੰ ਕੱਟ ਲੂੰਗੀ ਮੈਂ। ਕੱਟ ਕੇ ਫਿਰ ਮੈਂ ਕਿਹਾ ਡੋਲੂ 'ਚ ਪਾ ਲੈਣੀ ਆ। ਚਾਹ ਵੀ ਧਰਨ ਲੱਗੀ ਸੀਗੀ ਮੈਂ, ਪੈ ਲਈ ਸੀਗੀ ਉਦੋਂ ਅਸੀਂ ਬਾਰਾਂ ਵਜੇ, ਲੇਟ ਹੀ ਪੀਤੀ ਆ। ਹੁਣ ਇਹਦੇ ਕਰਕੇ ਕੰਮ ਰੋਟੀ ਲੇਟ ਖਾਧੀ ਅਤੇ ਲੇਟ ਚਾਹ ਪੀਤੀ, ਅਤੇ ਫਿਰ ਮੈਂ ਕਿਹਾ ਛੱਡ ਪਰੇ ਹੁਣ ਚਾਹ ਨਹੀਂ ਬਣਾਉਂਦੇ, ਕੀ ਪੀਣੀ ਆ ਚਾਹ ਚਾਹ ਸਾਰਾ ਦਿਨ। ਅਤੇ ਹੁਣ ਲਓ ਜੀ ਇਹਦੇ 'ਚ ਪਾ ਲੈਣੀ ਆ ਚੀਨੀ। ਇਹ ਉਂਝ ਤਾਂ ਅਸੀਂ ਚਾਹ ਬਣਾਉਂਦੇ ਹਾਂ ਸ਼ੱਕਰ ਦੀ, ਇਹਦੇ 'ਚ ਪਾਉ ਚੀਨੀ, ਅਤੇ ਚੀਨੀ ਦਾ ਬਣਾਉ। ਹੁਣ ਬੇਟਾ ਭੱਜਿਆ ਆਊਗਾ, ਪਹਿਲਾਂ ਪੁੱਛੂਗਾ ਵੀ ਚੀਨੀ ਪਾਈ ਆ ਕਿ ਸ਼ੱਕਰ। ਅਤੇ ਲਓ ਜੀ ਹੁਣ ਪਾ ਕੇ ਹੁਣ ਪਾਉਂਦੇ ਹਾਂ ਦੁੱਧ। ਅਤੇ ਲਓ ਜੀ ਹੁਣ ਇੱਕ ਵੱਡੇ ਕੱਪ ਨਾਲੇ ਪਾ ਲੈਂਦੇ ਹਾਂ, ਫਿਰ ਇਹਦੇ ਵਿੱਚ ਪਾ ਕੇ ਪੀ ਲਾਂਗੇ। ਇੱਕ ਪਾ ਲਿਆ ਵੱਡਾ ਕੱਪ, ਇੱਕ ਹੋਰ ਪਾ ਲੈਣੀ ਆ, ਥੋੜ੍ਹਾ ਲੱਗਦਾ ਮੈਨੂੰ। ਅਤੇ ਲਓ ਜੀ ਹੁਣ ਬਣਾਉਂਦੇ ਹਾਂ ਬਨਾਨਾ ਸ਼ੇਕ, ਘੁਮਾ ਦਿੰਦੇ ਹਾਂ ਮਧਾਣੀ ਹੁਣ ਆਪਾਂ, ਇਹ ਵਧੀਆ ਬਣ ਜੂਗਾ। ਅੱਗੇ ਅੱਗੇ ਮਿਕਸੀ 'ਚ ਬਣਾਉਂਦੇ ਹੁੰਦੇ ਤੇ ਬਹੁਤ ਬਣਾਉਂਦੇ, ਬਹੁਤ ਖੱਟੀ ਮਿੱਠੀ ਲੱਸੀ ਬਹੁਤ ਬਣਾ ਬਣਾ ਪੀਤੀ ਆ। ਮਿਕਸੀਆਂ 'ਚ ਲੱਸੀ ਪਾ ਲਈ ਦਹੀਂ, ਉਹ ਵੀ ਇੱਕ ਦਿਨ ਬਣਾਵਾਂਗੇ, ਪਰ ਸਾਨੂੰ ਤਾਂ ਵਧੀਆ ਲੱਗਦੀ ਆ। ਜੇ ਬੇਟੇ ਨੇ ਪੀ ਲਈ, ਬਣਾਵਾਂਗੇ ਦੇਖਾਂਗੇ ਲੱਸੀ ਵਾਲੀ। ਅੱਜ ਤਾਂ ਬਣਾਉਣੇ ਆ ਬਨਾਨਾ ਸ਼ੇਕ। ਅਤੇ ਲੋ ਜੀ ਮੈਂ ਦੋ ਕੇਲੇ ਰੱਖ ਲਏ ਸੀਗੇ, ਫਿਰ ਮੈਂ ਕਿਹਾ ਇਹ ਵੀ ਪਾ ਲੈਣੀ ਆ ਵਿੱਚ, ਅਤੇ ਹੁਣ ਪੀ ਲਾਂਗੇ। ਤਿੰਨੇ ਗਲਾਸ ਫੇਰ ਉਬਲੀ ਹੋ ਜਾਣੇ ਨੇ, ਕੋਈ ਖਾਂਦਾ ਨਹੀਂ ਵਾਸਤਾ ਨਹੀਂ।
ਪਾਤੀ ਖਾਤੇ ਦੋ ਚਮਚੇ ਬੜੇ ਦੁੱਧ ਪਾ ਦੇ, ਹੋਰ ਪਾ ਦੇ, ਗਾੜਾ ਹੋ ਜੂਗਾ। ਹੋ ਗਿਆ। ਆਈ ਫੜਤਾ ਇਹਨੂੰ ਇਹ ਦੇਖੀ ਆਹ। ਚੱਲ ਬਸ ਧੋ ਦੇ ਮਾੜਾ ਜਿਹਾ।
ਲਿਆ ਕੇ ਰੱਖੀ ਚੈਰੀ, ਉਹ ਬੜੇ ਗਲਾਸ ਚ ਪਾ ਲਾ, ਬਾਕੀ ਦਾ ਗਾੜਾ ਹੈ ਖਾਸਾ ਹਨਾ।
ਬਣਾਈ ਤਾਂ ਹੈਗੀ ਸੀ।
ਪਾ ਲਾ ਪਾ ਲਾ ਪਾ ਲਾ, ਹੁਣ ਫੇਰ ਇੱਥੇ ਰੱਖਾਂਗੇ ਥੋੜੀ, ਇਹ ਚ ਪਾ ਲਾ ਥੋੜੀ ਥੋੜੀ ਚ ਨਵੇੜ ਪਰ। ਚਲੋ ਧੋ ਕੇ ਪਾ ਦੇ, ਆ ਝੁੰਡਾ ਪਾ ਦੋ।